ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਸਵੇਰ ਦਾ ਟਾਈਮ ਹੋਇਆ ਵੀ ਸੀ, ਇੱਥੇ ਵੱਜੇ ਵੀ ਸੀ ਆਪਣੇ 11 ਕੁ। ਆਪਾਂ ਨਾ ਚੌਲ ਜੌਂ ਬੀਜ ਰਹੇ ਹਾਂ, ਸੌਰੀ ਜੀ, ਜੌਂ ਬੀਜ ਰਹੇ ਹਾਂ। ਮੈਂ ਅਰ ਏਕਮਜੋਤ ਲੱਗੇ ਹੋਏ ਹਾਂ ਅਸੀਂ ਦੋਵੇਂ ਜਣੇ ਜੌਂ ਬੀਜਣ। ਮੈਂ ਨਾ ਭਿਉਂ ਕੇ ਰੱਖਤੇ ਸੀ ਇਹ ਜੌਂ, ਇੱਕ ਦਿਨ ਪਹਿਲਾਂ ਭਿਉਂਤੇ ਸੀ ਇਹ ਆਪਾਂ ਨੇ ਜੌਂ, ਵੀ ਚਲ ਸੋਹਣੇ ਹੋ ਜਾਂਦੇ ਨੇ ਜੌਂ। ਆਪਾਂ ਨੇ ਨਾ ਫਿਰ ਇਹਦੇ ਵਿੱਚ ਨਾ ਗਮਲਾ ਦੇ ਵਿੱਚ ਨਾ ਆਪਾਂ ਨੇ ਜੀਂਦ ਪਾ ਲਈ, ਕਿ ਜੀਂਦ ਦੇ ਵਿੱਚ ਨਾ ਸੋਹਣੇ ਹੋ ਜਾਂਦੇ ਨੇ ਜੌਂ। ਮੈਂ ਏਕਮਜੋਤ ਨੂੰ ਕਿਹਾ, ਮੈਂ ਕਿਹਾ ਪੁੱਤ ਚੱਲ ਤੂੰ, ਆਪਾਂ ਦੋਵੇਂ ਮਾਂ ਪੁੱਤ ਦੋਵੇਂ ਜਣੇ ਆਪਾਂ ਬੀਜ ਦੇਣੇ ਇਹਦੇ ਵਿੱਚ ਜੌਂ। ਅਸੀਂ ਗਮਲੇ ਦੇ ਵਿੱਚ ਜੌਂ ਬੀਜਣ ਲੱਗ ਗਏ। ਮੈਂ ਕਿਹਾ ਵੀ ਚੱਲ ਹੈ ਨਾ, ਮਿੱਟੀ ਦਾ ਹੁੰਦਾ ਨਾ, ਇਹ ਵੀ ਨਾ ਸੀਮੈਂਟ ਦਾ ਹੁੰਦਾ, ਬਹੁਤ ਵਧੀਆ ਹੈ ਨਾ ਗਮਲਾ, ਵੀ ਇਹਦੇ ਵਿੱਚ ਸੋਹਣੇ ਹੋ ਜਾਣਗੇ ਜੌਂ, ਵੀ ਆਪਾਂ ਇੱਕ ਭਾਂਡਾ ਬਹੁਤ ਆ ਵੀ ਇਹਦੇ ਵਿੱਚ ਬੀਜ ਲੈਣੇ ਆ। ਤਾਂ ਕਰਕੇ ਅਸੀਂ ਦੋਹੇ ਜਾਣੇ, ਮੈਂ ਅਰ ਏਕਮਜੋਤ, ਇੱਥੇ ਬੀਜਣ ਲੱਗੇ ਵੇ ਤੇ ਜੌਂ। ਆ ਥੋੜ੍ਹੀ ਜਿਹੀ ਆਪਾਂ ਨੇ ਨਾ ਜੀਂਦ ਕੱਢ ਕੇ ਰੱਖ ਲਈ ਤੀ, ਮੈਂ ਕਿਹਾ ਵੀ ਉੱਪਰ ਪਾ ਦਾਂਗੇ ਇਹਦੇ ਪਰ। ਆ ਪਾਣੀ ਪਾ ਰਿਹਾ ਤੀ। ਹਾਂਜੀ, ਆਪਾਂ ਹੁਣ ਇਹਦੇ ਪਰ ਨਾ ਆਹ ਜੀਂਦ ਆ ਜਿਹੜੀ ਵਿੱਚ ਕੱਢੀ ਆਪਾਂ ਨੇ, ਹੁਣ ਇਹਦੇ ਵਿੱਚ ਨਾ ਉੱਪਰ ਬਰੂਰ ਦਾਂਗੇ ਵੀ ਚੱਲ ਜੌਂ ਸੋਹਣੇ ਹੋ ਜਾਂਦੇ ਨੇ, ਹੈ ਨਾ। ਬਸ ਇਹਨੂੰ ਆਪਾਂ ਹੁਣ ਢੱਕ ਦਾਂਗੇ, ਫਿਰ ਢੱਕ ਕੇ ਰੱਖ ਦਾਂਗੇ ਇਹਨੂੰ, ਕਿਉਂ ਗਰਮੈਸ਼ ਨਾਲ ਨਾ ਇਹ ਛੇਤੀ ਨਿਕਲ ਆਉਂਦੇ ਨੇ ਫਿਰ ਜੌਂ। ਬਸ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਮਿੱਟੀ ਮੈਨੂੰ ਘੱਟ ਲੱਗੀ, ਫਿਰ ਮੈਂ ਥੋੜ੍ਹੀ ਜਿਹੀ ਹੋਰ ਪੱਟ ਲਈ, ਪੱਟ ਕੇ ਉੱਪਰ ਦੀ ਹੋਰ ਬਰੂਰਨ ਲੱਗ ਗਈ। ਫਿਰ ਨਾ ਇੱਧਰ ਪਸ਼ੂਆਂ ਨੂੰ ਨਾ ਨਮਾ ਕੇ ਹਟੇ ਸੀ, ਨਮਾ ਨਮੂ ਕੇ ਸਵੇਰੇ ਟਾਈਮ ਇਹਨਾਂ ਦੇ ਨਾ ਦਵਾਈ ਲਾਉਣ ਲੱਗ ਗਏ। ਅਸੀਂ ਕਿਹਾ ਵੀ ਚੱਲ ਬਰਸਾਤ ਕਰਕੇ ਨਾ ਵੀ ਐਤਕੀ ਮੀਂਹ ਪੈਂਦੇ ਬਹੁਤ ਰਹੇ ਨੇ, ਵੀ ਇਹਨਾਂ ਨੂੰ ਨਾ ਚੱਲ ਦਵਾਈ ਲਾ ਦੇਣੀ ਇਹਨਾਂ ਦੇ, ਵੀ ਕੋਈ ਚਿੱਚੜ ਚੁੱਚੜ ਨਾ ਹੋ ਜਾਵੇ, ਤਾਂ ਕਰਕੇ ਆਪਾਂ ਨਾ ਇੱਥੇ ਦਵਾਈ ਲਾਉਣ ਲੱਗੇ ਵੇ ਸੀ। ਚਲੋ ਐਂ ਹੁੰਦਾ ਹੁੰਦਾ, ਐਂ ਭੁਲੇਖਾ ਜਿਹਾ ਖਾਈ ਜਾਂਦਾ ਕਈ ਵਾਰੀ। ਕਦੇ ਲੱਗੇ ਤਾਂ ਹੈ ਨਹੀਂ ਵੈਸੇ, ਊਂ ਕਈ ਸਾਲ ਹੋ ਗਏ। ਵੀ ਸਾਨੂੰ ਆਏਂ ਆ ਵੀ ਚੱਲ ਹੈ ਨਾ ਇਹਨਾਂ ਨੂੰ ਨਮਾ ਕੇ ਅਸੀਂ ਲਾ ਦੇਣੇ, ਵੀ ਸਾਨੂੰ ਫਿਰ ਵੀ ਐਂ ਵਹਿਮ ਜਿਹਾ ਹੋਈ ਜਾਂਦਾ ਵੀ ਕਿਤੇ ਲੱਗ ਨਾ ਜਾਣ, ਵੀ ਕਿਤੇ ਚਿੱਚੜ ਲੱਗਦੇ ਹੈ। ਦਿਖਿਆ ਤਾਂ ਹੈ ਨਹੀਂ ਕੋਈ ਵੈਸੇ ਚਿੱਚੜ ਲੱਗਿਆ ਵਾ, ਬਸ ਸਾਨੂੰ ਆਏਂ ਆ ਵੀ ਚਲੋ ਵੀ ਦਵਾਈ ਲਾਈ ਵੀ ਠੀਕ ਰਹਿੰਦੀ ਹੈ, ਵੀ ਹੋਣਗੇ ਨਹੀਂ। ਐਤਕੀ ਨਾ ਮੀਂਹ ਪੈਣ ਕਰਕੇ ਨਾ ਗਿੱਲੇ ਰਹੇ ਨੇ ਵੱਧ ਜ਼ਿਆਦਾ ਪਸ਼ੂ, ਉਹਦੇ ਕਰਕੇ ਆਪਾਂ ਨੂੰ ਆਏਂ ਆ ਵੀ ਚਲੋ ਆਪਾਂ ਦਵਾਈ ਲਾ ਦੇਣੀ। ਆਪਾਂ ਨਾ ਅੱਜ ਤਾਂ ਹੀ ਸਰਦਾਰ ਜੀ ਕਹਿੰਦੇ ਵੀ ਚੱਲ ਆਪਾਂ ਦਵਾਈ ਲਾ ਦੇਣੀ। ਹੁਣ ਤਾਂ ਹੀ ਲੱਗੇ ਵੇ ਨੇ ਉਰੇ ਸਰਦਾਰ ਜੀ ਦਵਾਈ ਲਾਉਣ। ਪਹਿਲਾਂ ਇਹ ਨਮਾ ਤੀਆਂ ਤੀਆਂ ਚੰਗੀ ਤਰ੍ਹਾਂ ਪਸ਼ੂ, ਫਿਰ ਉਰੇ ਏਕਮਜੋਤ ਵੀ ਘਰਾਂ ਸੀ। ਇਹ ਨਾ ਉਰੇ ਖੁਰਲੀ ਦੇ ਮੂੰਹ ਤੱਕ ਲਾਈਆਂ ਨੇ ਇਹ, ਮਤਲਬ ਵੀ ਮੂੰਹ ਜਾਊਗਾ ਤਾਂ ਖੁਰਲੀ ਪਰ ਨਾ ਵੀ ਫਿਰ ਉਹ ਦਵਾਈ ਡੁੱਲੂਗੀ, ਤਾਂ ਕਰਕੇ ਨਾ ਇਹ ਬੰਨ੍ਹ ਕੇ ਰੱਖੀਆਂ ਵੇ ਨਾ ਇੱਧਰ ਨੂੰ ਰੱਸੀ ਪਾ ਕੇ, ਵੀ ਸਾਰੇ ਕਿਤੇ ਚੱਲ ਦਵਾਈ ਸਮਾਰ ਕੇ ਲਾ ਦਈਏ, ਵੀ ਜੇ ਮਾੜਾ ਮੋਟਾ ਕਿਤੇ ਕੋਈ ਦਿਖੂਗਾ ਵੀ ਉਹ ਫਿਰ ਆਪਣਾ ਹੈ ਨਾ ਵੀ ਮਤਲਬ ਮਰ ਜਾਣਗੇ ਜੇ ਕੋਈ ਦਿਖਿਆ ਚਿੱਚੜ ਚੁੱਚੜ ਵੀ, ਤਾਂ ਕਰਕੇ ਆਪਾਂ ਉਰੇ ਦਵਾਈ ਲਾਉਣ ਲੱਗੇ। ਆ ਨਾ ਹੁਣ ਡੋਂਗੇ ਦੇ ਵਿੱਚ ਨਾ ਐਂ ਤੀ ਵੀ ਛਿੱਟਾ ਨਾ ਪੈ ਜਾਵੇ, ਤਾਂ ਆਪਾਂ ਉਰੇ ਨਾ ਪਾਣੀ ਕੱਢਣ ਲੱਗੇ ਵੇ ਆ ਇਹਦੇ ਵਿੱਚੋਂ, ਵੀ ਚੱਲ ਵੀ ਕਿਤੇ ਪਸ਼ੂ ਪੀ ਨਾ ਲੈਣ ਪਾਣੀ, ਤਾਂ ਕਰਕੇ ਆਪਾਂ ਉਰੇ ਡੋਂਗੇ ਨੂੰ ਹੁਣ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ। ਆਇਆ ਸਾਰੇ ਕਿਤੇ ਨਾ ਬਿਰਲਾਂ ਬੁਰਲਾਂ 'ਚ, ਇਹਨਾਂ ਦੇ ਆਲੇ ਦੁਆਲੇ ਸਾਰੇ ਮੈਟ ਦੇ ਥੱਲੇ ਸਾਰੇ ਕਿਤੇ ਦਵਾਈ ਖੰਡਿਆ ਤੀ। ਵੀ ਪਸ਼ੂਆਂ ਦਾ ਨਾ ਪੂਰੀ ਕਿ ਨਾ ਕੇਅਰ ਰੱਖਣੀ ਓ ਪੈਂਦੀ ਹੈ, ਕੀ ਕਰੇ ਹੈ ਨਾ। ਫਿਰ ਵੀ ਐਂ ਵਹਿਮ ਜਿਹਾ ਖਾਈ ਜਾਂਦਾ ਹੁੰਦਾ ਵੀ ਕਿਤੇ ਚਿੱਚੜ ਨਾ ਹੋ ਜਾਣ। ਇੱਧਰ ਹੱਸ ਰਹੇ ਤੀ, ਮੈਂ ਕਿਹਾ ਉਹ ਹੱਸ ਰਹੀ ਤੀ, ਮੈਂ ਕਿਹਾ ਕਹਿੰਦੇ ਦੇਖਿਓ ਮੇਰੀ ਦਵਾਈ ਲਾਈ ਵੀ, ਵੀ ਵਾਰ ਵਾਰ ਲੋੜ ਨਹੀਂ ਪੈਣੀ ਇਹਨਾਂ ਨੂੰ ਦਵਾਈ ਲਾਉਣ ਦੀ। ਮੈਂ ਉਹ ਤਾਂ ਹੈ ਵੀ ਚਲੋ ਵੀ ਫੇਰ ਵੀ ਹੈ ਨਾ ਵੀ ਸਾਰੇ ਕਿਤੇ ਲੱਗ ਜਾਂਦੇ ਕਈ ਵਾਰੀ ਨਾ। ਇਹ ਨਾ ਫਿਰ ਨਾ ਜਦ ਮੈਂ ਲਾਉਣ ਲੱਗਦੀ ਹਾਂ ਦਵਾਈ, ਮੈਨੂੰ ਐਂ ਹੁੰਦਾ, ਮੈਨੂੰ ਕਾਹਲ ਹੁੰਦੀ ਹੈ ਵੀ ਚੱਲ ਮੈਂ ਉੱਧਰ ਵੀ ਕੰਮ ਕਰਨਾ ਹੁੰਦਾ, ਵੀ ਮੈਨੂੰ ਇੱਧਰ ਵੀ ਭੱਜ ਦੌੜ ਹੁੰਦੀ ਹੈ। ਫਿਰ ਤਾਂ ਕਰਕੇ ਸਰਦਾਰ ਜੀ ਕਹਿੰਦੇ ਚੱਲ ਕੋਈ ਗੱਲ ਨਹੀਂ, ਵੀ ਮੈਂ ਲਾ ਦੇਣਾ ਦਵਾਈ। ਪਸ਼ੂ ਨਮਾ ਤੇ ਸੀ, ਨਮਾ ਨਮੂ ਕੇ ਚਲੋ ਆਪਾਂ ਉਰੇ ਦਵਾਈ ਲਾਉਣ ਲੱਗੇ। ਚਲੋ ਆਪਾਂ ਨੇ ਨਾ ਹੋਰ ਸਾਰੇ ਕੰਮ ਧੰਦੇ ਕਰ ਲਏ ਤੀ। ਆਪਾਂ ਇੱਧਰ ਫਿਰ ਨਾ ਹੁਣ ਸ਼ਾਮ ਦਾ ਟਾਈਮ ਹੋ ਗਿਆ ਸੀ, ਫਿਰ ਮੈਂ ਕਿਹਾ ਚੱਲ ਸਬਜ਼ੀ ਬਣਾ ਲੈਣੀ ਆ। ਆਪਾਂ ਨੇ ਨਾ ਆਲੂ ਗੋਭੀ ਦੀ ਸਬਜ਼ੀ ਬਣਾਈ ਸੀ। ਇਹ ਨਾ ਪਹਿਲਾਂ ਆਪਾਂ ਨੇ ਗੋਭੀ ਵੀ ਤਲ ਲਈ, ਆਲੂ ਵੀ ਤਲ ਲਏ। ਅਸੀਂ ਨਾ ਤੇਲ ਦੇ ਵਿੱਚ ਤਲ ਕੇ ਸਬਜ਼ੀ ਬਣਾਉਣੇ ਹੁੰਦੇ ਹਾਂ, ਗੋਭੀ ਦੀ ਵੀ ਔਰ ਆਲੂ ਵੀ ਮਿਕਸ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਆ ਉੱਕਣ ਸਬਜ਼ੀ। ਜੇ ਨਾ ਦੂਏ ਲੋਟ ਤੜਕਾ ਲਾ ਕੇ ਆਏ ਹੋ, ਸਿੱਧੀ ਬਣਾਉਣ ਲੱਗ ਜੀ, ਉੱਕਣ ਨਾ ਥੋੜ੍ਹੀ ਜਿਹੀ ਘੱਟ ਵਧੀਆ ਲੱਗਦੀ ਹੈ, ਘੱਟ ਟੇਸਟੀ ਲੱਗਦੀ ਹੈ। ਤਾਂ ਕਰਕੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਤੇਲ ਪਾ ਕੇ ਨਾ ਇਹਨਾਂ ਨੂੰ ਨਾ ਗੋਭੀ ਨੂੰ ਤਲ ਲੈਣੇ ਹੁੰਦੇ ਆ, ਤਲ ਕੇ ਫਿਰ ਆਲੂ ਵੀ ਤਲ ਲੈਣੇ ਹੁੰਦੇ ਆ। ਫਿਰ ਪਿਆਜ਼ ਕੱਟ ਕੇ ਆਪਾਂ ਇਹਦਾ ਬਸ ਫਿਰ ਤੜਕਾ ਲਾ ਦੇਣੇ ਹੁੰਦੇ ਆ, ਫਿਰ ਉਹਨੂੰ ਭੁੰਨ ਲੈਣੇ ਹੁੰਦੇ ਚੰਗੀ ਤਰ੍ਹਾਂ। ਭੁੰਨ ਕੇ ਫਿਰ ਚਲੋ ਆਪਾਂ ਤੜਕਾ ਲਾ ਦੇਣਾ। ਬਹੁਤ ਵਧੀਆ, ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਸਾਨੂੰ ਵੱਧ ਟੇਸਟੀ ਇੱਕਣ ਹੀ ਲੱਗਦੀ ਹੈ ਸਬਜ਼ੀ। ਟਾਈਮ ਤਾਂ ਬਹੁਤ ਜ਼ਿਆਦਾ ਲੱਗ ਜਾਂਦਾ, ਪਰ ਬਹੁਤ ਵਧੀਆ ਬਣਦੀ ਹੈ ਸਬਜ਼ੀ। ਤੜਕਾ ਲਾ ਕੇ ਨਾ ਸਿੱਧੀ ਆਪਾਂ ਜਦ ਸਬਜ਼ੀ ਬਣਾਉਣੇ, ਵਿੱਚ ਗੋਭੀ ਪਾਤੀ ਯਾਰ ਆਲੂ ਪਾਤੇ, ਉਹ ਨਾ ਮਤਲਬ ਇਹਦੇ ਵਿੱਚ ਨਾ ਪਾਣੀ ਜਿਹਾ ਰਹਿ ਜਾਂਦਾ ਫਿਰ ਸਬਜ਼ੀ 'ਚ। ਇਹਦੇ ਵਿੱਚ ਹੁਣ ਜਿਹੜੀ ਆਪਾਂ ਇੱਕਣ ਤਲ ਕੇ ਬਣਾਉਣੇ, ਇਹਦੇ ਵਿੱਚ ਨਾ ਸੁੱਕ ਭਰੂਰੀ ਜਿਹੀ ਬਹੁਤ ਸੋਹਣੀ ਬਣਦੀ ਹੈ, ਇਹ ਤਲਮੀ ਜਿਹੀ ਬਣਦੀ ਹੈ ਇਹ। ਇਹ ਵਿੱਚ ਫਿਰ ਪਾਣੀ ਨਹੀਂ ਹੁੰਦਾ ਹੈਗਾ, ਰਸ ਮਿੱਸਾ ਜਿਹਾ ਬਸ ਇੱਕਣੇ, ਢੱਕਣੀ ਵੀ ਨਹੀਂ ਹੈਗੀ ਇੱਕਣੇ। ਬਸ ਹੁਣ ਥੋੜ੍ਹਾ ਚਿਰ ਰਝਾਵਾਂਗੇ ਇਹਨੂੰ, ਰਝਾ ਕੇ ਬਸ ਫਿਰ ਆਪਾਂ ਥੱਲੇ ਉਤਾਰ ਲਾਂਗੇ, ਫਿਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਮੈਂ ਭਰਿੰਡੀਆਂ ਦੀ ਸਬਜ਼ੀ ਵੀ ਇਸ ਤਰ੍ਹਾਂ ਹੀ ਬਣਾਉਣੀ ਹੁੰਦੀ ਹਾਂ। ਥੋੜ੍ਹਾ ਜਿਹਾ ਤੇਲ ਪਾ ਕੇ ਨਾ ਉਹਦੇ ਵਿੱਚ ਬਸ ਤਲ ਲੈਣੀ ਹੁੰਦੀ ਆ ਭਰਿੰਡੀਆਂ ਨੂੰ, ਫਿਰ ਬਾਅਦ 'ਚੋਂ ਪਿਆਜ਼ ਨੂੰ ਭੁੰਨ ਲੈਣੀ ਹੁੰਦੀ ਆ, ਫਿਰ ਭਰਿੰਡੀਆਂ ਨੂੰ ਕੱਢ ਲੈਣੀ ਹੁੰਦੀ ਆ ਤਲ ਕੇ, ਫਿਰ ਉਹਦੇ ਵਿੱਚ ਪਿਆਜ਼ਾਂ 'ਚ ਪਾ ਦੇਣੀ ਆ, ਫਿਰ ਬਹੁਤ ਵਧੀਆ, ਬਹੁਤ ਟੇਸਟੀ ਬਣਦੀ ਹੈ। ਰੋਜ਼ ਰੋਜ਼ ਆਪਾਂ ਗਰਮ ਮਸਾਲਾ ਨਹੀਂ ਪਾਉਂਦੇ ਹੈਗੇ ਸਬਜ਼ੀ 'ਚ, ਬਸ ਇੱਕ ਜੀਰਾ ਹੀ ਪਾਉਂਦੇ ਹੁੰਦੇ ਹਾਂ। ਫਿਰ ਬਾਹਲਾ ਗਰਮ ਮਸਾਲਾ ਵੀ ਜ਼ਿਆਦਾ ਖਰਾਬ ਕਰਦਾ। ਕਦੇ ਕਦੇ ਕੀ ਕਹਿਣਾ ਤਾਂ ਪਾ ਲਿਆ, ਨਹੀਂ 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 ਆਪਾਂ ਇਹਦੇ ਵਿੱਚ ਸਾਬਤਾ ਧਨੀਆ ਹੁੰਦਾ ਕੁੱਟ ਕੇ ਉਹ ਪਾ ਲੈਣੇ ਹੁੰਦੇ ਹਾਂ, ਜੀਰਾ ਪਾ ਲੈਣੇ ਹੁੰਦੇ ਹਾਂ। ਕਈ ਵਾਰੀ ਮੈਂ ਭੁੰਨ ਕੇ ਨਾ ਉਹਨੂੰ ਕੁੱਟ ਲੈਣੀ ਹੁੰਦੀ ਹਾਂ, ਉਹ ਪਾ ਦੇਣੀ ਹੁੰਦੀ ਆ, ਉਹ ਬਹੁਤ ਵਧੀਆ ਟੇਸਟੀ ਬਣਦੇ। ਬਸ ਹੁਣ ਆਪਾਂ ਨੇ ਨਾ ਉਹ ਆਹ ਨਾ ਹੁਣ ਉਰੇ ਮੈਂ ਮਸਾਲਾ ਲੱਗੀ ਵੀ ਆ ਭੁੰਨਣ, ਉਹ ਆਪਾਂ ਨੇ ਤਲ ਲਈ। ਤਲ ਕੇ ਨਾ ਹੁਣ ਇੱਥੇ ਬਸ ਮਸਾਲਾ ਭੁੰਨ ਕੇ ਐਨ ਚੰਗੀ ਤਰ੍ਹਾਂ ਬਸ ਉਹਦੇ ਵਿੱਚ ਪਾ ਦਾਂਗੇ, ਮਿਕਸ ਕਰ ਦਾਂਗੇ ਬਸ ਸਬਜ਼ੀ ਨੂੰ। ਆਹ ਹੁਣ ਆਪਾਂ ਉਰੇ ਥੋੜ੍ਹਾ ਜਿਹਾ ਮਸਾਲਾ ਕੁੱਟਿਆ ਸੀ, ਹਰੀਆਂ ਮਿਰਚਾਂ ਮਿਕਸੀ ਦੇ ਵਿੱਚ ਨੂੰ ਕੱਢਿਆ ਸੀ ਮੈਂ ਵੀ ਚੱਲ ਹੈ ਨਾ ਇਹ ਵੀ ਉਹ ਆਪਾਂ ਨੇ ਇਕੱਲੇ ਪਿਆਜ਼ ਕੱਟ ਕੱਟ ਕੇ ਨਾ ਭੁੰਨ ਕੇ ਉਹ ਵਿੱਚ ਪਾਤੇ ਸੀ। ਆਹ ਹੁਣ ਆਪਾਂ ਮਸਾਲਾ ਕੁੱਟ ਕੇ ਆਪਾਂ ਹੁਣ ਇਹਦੇ ਵਿੱਚ ਮਸਾਲਾ ਕੁੱਟਿਆ ਵਾ, ਹੁਣ ਇਹਦੇ ਵਿੱਚ ਪਾ ਦਾਂਗੇ ਸਬਜ਼ੀ 'ਚ। ਉਹ ਆਪਾਂ ਨੇ ਕੱਢ ਕੇ ਰੱਖ ਲਈ ਲੋਂਡੇ ਤੋਂ ਬਾਹਰ, ਉਹ ਆਪਾਂ ਉਹ ਦੂਏ ਲੋਂਡੇ 'ਚ ਤਲੀ ਸੀ। ਆਹ ਮਸਾਲਾ ਹੁਣ ਭੁੱਜ ਜੂਗਾ ਇਹਦੇ ਵਿੱਚ। ਹੁਣ ਥੋੜ੍ਹਾ ਜਿਹਾ ਚਿਰ ਸੇਕ ਲਵਾਵਾਂਗੇ, ਐਨ ਭੁੱਜ ਜੂਗਾ ਚੰਗੀ ਤਰ੍ਹਾਂ। ਹੁਣ ਬਸ ਜਿਹੜਾ ਇਹਦੇ ਵਿੱਚ ਪਾਣੀ ਹੋਊਗਾ ਸਾਰਾ ਮੱਚ ਜਾਣਾ ਮਸਾਲੇ 'ਚ। ਚੁੱਲ੍ਹੇ 'ਤੇ ਨਾ ਇੱਥੇ ਫਿਰ ਵੀ ਖਲਾਰਾ ਤਾਂ ਪੈ ਹੀ ਜਾਂਦਾ, ਜੇ ਆਪਾਂ ਦਾਲ ਸਬਜ਼ੀ ਬਣਾਉਣੇ ਨਾ ਫਿਰ ਵੀ ਖਲਾਰਾ ਤਾਂ ਹੋ ਹੀ ਜਾਂਦਾ। ਚਲੋ ਜੇ ਆਪਾਂ ਗੈਸ 'ਤੇ ਵੀ ਬਣਾਉਣੇ ਤਾਂ ਵੀ ਉੱਥੇ ਵੀ ਖਲਾਰਾ ਪੈ ਹੀ ਜਾਂਦਾ ਹੁੰਦਾ। ਚਲੋ ਕੋਈ ਗੱਲ ਨਹੀਂ। ਹੁਣ ਬਸ ਜਦ ਤੱਕ ਐਨ ਪਾਣੀ ਨਹੀਂ ਇਹਦਾ ਐਨ ਮਤਲਬ ਸੁੱਕਦਾ ਹੈਗਾ, ਜਦ ਤੱਕ ਆਪਾਂ ਇਹਦੇ ਵਿੱਚ ਸਬਜ਼ੀ ਨਹੀਂ ਪਾਉਂਦੇ ਹੈਗੇ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।